好 ਉੱਥੇ ਥੋੜੇ ਇਮੀਡੀਏਟ ਭੇਜੋ ਇੱਕ ਨਾ ਉਹਨਾਂ ਨੂੰ ਵੇਹ ਆਪਣਾ ਸ਼ਿਫਟ ਤੇ ਉਧਰ ਲੈ ਕੇ ਗਿਆ ਕੋਈ ਆਪਣੇ ਨਿੱਜੀ ਕਾਰ ਦੇ ਉੱਤੇ ਲੈ ਕੇ ਗਿਆ ਉਧਰ ਕਰਤਾਰਪੁਰ ਤੇ ਸਰਪਾਲ ਸਿੰਘ ਸਾਨੂੰ ਰਾਹ ਕਿ ਦੱਸਿਆ ਵੀ ਐਕਸੀਡੈਂਟ ਅੱਜ ਹੋਇਆ ਆਪਣੇ ਨਵਾਂ ਪੁਲ ਬਾਲਾ ਸਾਇਕ ਹਸਲਾ ਕੇ ਤੇ ਅਸੀਂ ਇੱਕ ਮਿੰਟ ਪਹਿਲਾਂ ਪਹੁੰਚ ਗਏ ਇੱਥੇ ਜਦੋਂ ਇੱਥੇ ਆਏ ਤਾਂ ਬੱਚੇ ਦੀ ਡੈਥ ਹੋ ਚੁੱਕੀ ਆ ਤੇ ਜਿਹਦਾ ਆਪਣਾ ਬੱਚੇ ਦਾ ਡੈਡੀ ਸੀਗਾ ਉਹ ਕੰਮ ਸਕਲ ਗਿਆ ਉਹ ਸਿਬਾਤੜ ਕਰਤਾਰਪੁਰ ਪਹੁੰਚਾ ਦਿੱਤਾ ਗਿਆ ਤੇ ਹੁਣ ਆਈਓ ਨੂੰ ਬੁਲਾ ਦਿੱਤਾ ਜੀ ਤੇ ਆਈਜੀ ਆ ਕੇ ਅਗਲੀ ਕਾਰਵਾਈ ਸ਼ੁਰੂ ਕਰੂਗਾ ਜੀ ਵੀ ਉਹ ਪਤਾ ਲੱਗਾ ਟਰਾਲੀ ਦੇ ਨਾਲ ਫੇਟ ਵੱਗ ਗਿਆ ਕੋਈ ਇਹ ਕਾਦੇ ਉੱਤੇ ਸਵਾਰ ਸੀਗੇ ਇਹ ਐਕਟਵਾਇਸ ਸਵਾਰ ਸੀਗੇ ਜੀ ਕਿਹੜੇ ਪਿੰਡ ਦੇ ਆ ਕੀ ਨਾਮ ਹੈ ਇਹ ਇਹ ਧੰਨਵਾਲ ਦੇ ਆ ਜੀ ਇੰਦਰਜੀਤ ਸਿੰਘ ਧੰਨਵਾਲ ਦੇ ਆ ਜੀ ਠੀਕ ਹੈ ਤੇ ਅੱਗੇ ਜਾਂਚ ਚੱਲ ਰਹੀ ਹੈ ਕਿ ਤਰ੍ਹਾਂ ਕਰ ਰਹੇ ਕਿੱਥੇ ਦੇ ਜੀ ਬੱਚੇ ਦਾ ਨਾਮ ਕੀ ਆ ਇਹ ਆ ਨਾਮ ਹੈਗਾ ਜੀ ਇਹ ਸੰਦੀਪ ਸਹਿਦ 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 ਠੀਕ ਹੈ ਤੇ ਇਹ ਸਰ ਕਿਹੜਾ ਥਾਣਾ ਪੈਂਦਾ ਜੀ ਇਹ ਥਾਣਾ ਕਪਾਉਰ ਦੇ ਵਿੱਚ ਪੈਂਦਾ ਜੀ ਠੀਕ ਹੈ ਤੇ ਇਹ ਲੋਕੇਸ਼ਨ ਕੀ ਹੈ ਕੀ ਇਹ ਲੋਕੇਸ਼ਨ ਸਾਇਕਾਸ ਹੈ ਜੀ ਇਹ ਪੋਲ ਨਮਾ ਬਣ ਰਿਹਾ ਤੇ ਲੱਗੇ ਇੰਨੇ ਫੇਟ ਮਰੀ ਇਹਨਾਂ ਨੂੰ ਇਹ ਟਰਾਲਾ ਫੇਟ ਮਾਰ ਗਿਆ ਦੱਸ ਦਿਜੀ ਪਬਲਿਕ ਨੂੰ ਦੱਸ ਰਹੀ ਟਰਾਲਾ ਫੇਟ ਮਾਰ ਗਿਆ ਪੱਕੀ ਤਰਦੀਸ਼ ਕਰ ਰਹੇ ਨੇ ਦੇਖਦੇ ਆ ਕਿ ਸਰ ਕੋਈ ਇਹਦੇ ਵਾਸਤੇ ਕਿਹਾ ਗਿਆ ਅੱਗੇ ਵੀ ਇਹਨੂੰ 70 ਨੂੰ ਹਾਂਜੀ ਅੱਗੇ ਨੋਟ ਕਰਤਾ ਪਤੂ ਲੁਕਾਏ ਤੇ ਵੀ ਆਈਓ ਨੇ ਨੋਟ ਕਰਤਾ ਖਾਣੇ ਨੂੰ ਨੋਟ ਕਰਤਾ ਫੇਟ ਮਾਰ ਕੇ ਚੱਲ ਗਿਆ ਉਹ ਹਾਂਜੀ ਉਹ ਚੱਲ ਗਿਆ ਜੀ ਪਰਿਵਾਰਕ ਮੈਂਬਰ ਆਏ ਉਹਨਾਂ ਦੇ ਪਰਿਵਾਰਕ ਨਾਮ ਪਰ ਆਸਣਾ ਸਿਵਲ ਹਸਪਤਲ ਭੇਜਤਾ ਜੀ ਠੀਕ ਹੈ ਹਾਂਜੀ ਚੈੱਕ ਕਰ ਹਾਂ ਜਾਲ ਕੇ ਚੱਲ ਰਹੀ ਹੈ ਜੀ ਟਕਣਾ ਭਾਜੀ ਇਹ ਇਹ ਆਪਣੇ ਵਾਸਤੇ ਸਿੱਧੇ ਰਾਹ ਜਾ ਰਹੇ ਸੀ ਪਿੱਛੋਂ ਟਰਾਲਾ ਆਇਆ ਉਨੇ ਪਿੱਛੇ ਸਾਈਡ ਮਾਰੀ ਏ ਸਾਈਡ ਬਜੀ ਏ ਤੇ ਬੰਦਾ ਇੱਧਰ ਡਿੱਪਿਆ ਸਾਈਡ ਦੇ ਕੁੜੀ ਦੇ ਉੱਪਰੋਂ ਮਗਰਲਾ ਟਾਇਰ ਲੰਘ ਗਿਆ ਉਹਨੇ 2 ਮਿੰਟ ਰੁਕਿਆ ਤੇ ਫਿਰ ਪਿੱਛੇ ਆ ਕੇ ਲੈ ਗਿਆ ਟਰਾਲੇ ਵਾਲਾ ਹਾਂਜੀ ਸੰਗਤ ਲੱਦੀ ਸੀ ਸੰਗਤ ਲੱਦੀ ਸੀ ਆਹ ਕੋੜਾ ਖੜਾ ਡੈਰੀ ਤੇ ਇਹ ਜਿਹੜਾ ਹੈਗਾ ਵਾ ਇਹ ਕਦੇ ਉੱਤੇ ਸਾਰੇ ਇਹ ਸਕੂਟਰੀ ਧਾਰੇ ਜੀ ਇੱਧਰ ਨਹੀਂ ਤਸ ਤਾ ਇਧਰੋਂ ਹੀ ਆ ਰਹੀ ਸੀ ਦੋਵੇਂ ਉਹ ਵੀ ਇਧਰੋਂ ਆ ਰਹੀ ਸੀ ਉਹਨੇ ਪਿੱਛੋਂ ਮਾਰਿਆ ਇਹ ਤੇਜ਼ ਸੀਗਾ ਟਰਾਲੇ ਵਾਲਾ ਕੋਈ ਨਾਲ ਹੀ ਦੇਖਿਆ ਤੁਸੀਂ ਮੈਂ ਮੌਕੇ ਤੇ ਦੇਖਿਆ ਮੈਂ ਫਰੋਤਾ ਆ ਗਿਆ ਮੈਂ ਪਹਿਲਾ ਬੰਦਾ ਚੱਕ ਕੇ ਬੰਦਾ ਵੀ ਸੀਰੀਅਸ ਆ ਠੀਕ ਹੈ ਹਾਂਜੀ ਉਕੇ ਹੁਣ ਆਗੀ ਪੁਲਿਸ ਮੌਕੇ ਤੇ ਕੋਈ ਮਾਜੀ ਪੋਕੇ ਆਗੀ ਇੱਕ ਟੱਪ ਹੋ ਗਈ ਐ ਇੱਕ ਮੌਕੇ ਤੇ ਹੋ ਗਈ ਜੀ ਟਰਾਲਾ ਟਾਇਰ ਨੰਗਾ ਹੋ ਤਾ ਆ ਬਈ ਜਾਵੇ ਇੱਕ ਇੱਕ ਕੁੜੀਆ ਹਾਂ ਉਹ ਓਨਲੀ ਸਪੋਰਟ ਡੈਡ ਹੋ ਗਈ ਹਾਂਜੀ ਹਾਂਜੀ ਇੱਕ ਕੁੜੀਆ ਰੱਤ ਹੋ ਗਈ ਹਾਂਜੀ ਓਨ ਦੀ ਸਪੋਰਟ ਹੋ ਗਈ ਟਾਇਰ ਚੜ ਗਿਆ ਜੇ ਉੱਪਰੋਂ ਬਾਕੀ ਫਾਦਰ ਵੀ ਐ ਜੀ ਸੀਰੀਅਸ ਜ਼ਿਆਦਾ ਕਾਇਰ ਵਾਈਪਰ ਦੇ ਸੱਟ ਕਾਫੀ ਲੱਗੀ ਲੋਕ ਲੈ ਗਏ ਇਥੋਂ ਲੋਕਲੇ ਲੱਗਦੇ ਜੀ ਪੀਪੀ 08 ਨੰਬਰ ਆ ਲੋਕਲੇ ਲੱਗਦੇ ਆ ਮੈਂ ਲੋਕ ਲੈ ਕੇ ਇਥੋਂ ਉਹਨਾਂ ਨੂੰ ਹਸਪਤਾਲ ਹਾਂਜੀ ਹਾਂਜੀ ਉਹ ਲੈ ਗਏ ਪਹਜਾਤੇ ਜੀ ਭੇਜਤੇ ਆਸੀ ਬਲੋ ਹਸਪਤਾਲ ਤਰਤਾਰਾ